Punjab ਅੰਦਰ ਗੈਂਗਸਟਰਾਂ ਦੇ ਹੌਸਲੇ ਲਗਾਤਾਰ ਵੱਧਦੇ ਜਾ ਰਹੇ ਨੇ। Batala ਦੇ ਭਰੇ ਬਾਜ਼ਾਰ ਵਿੱਚੋਂ Gangster ਹਰਵਿੰਦਰ ਸਿੰਘ ਮਨੂੰ ਦੇ ਸਾਥੀ ਉਸ ਨੂੰ ਪੁਲਿਸ ਕਸਟਡੀ ਵਿੱਚੋਂ ਛੁਡਾ ਕੇ ਲੈ ਗਏ। ਚਸ਼ਮਦੀਦ ਅਲੀ ਮੁਤਾਬਿਕ ਪੁਲਿਸ ਮੁਲਾਜ਼ਮਾਂ ਦੇ ਕੋਲ ਕੋਈ ਹਥਿਆਰ ਨਹੀਂ ਸੀ, ਜਦਕਿ ਉਹ ਦੋਸ਼ੀ Harwinder Monu ਨੂੰ ਆਟੋ ਰਿਕਸ਼ਾ ਵਿੱਚ ਅਦਾਲਤ ਵਿੱਚ ਪੇਸ਼ੀ ਲਈ ਲਿਆ ਰਹੇ ਸਨ। ਇਸ ਦੌਰਾਨ ਇੱਕ ਕਾਰ ਵਿੱਚ ਹਥਿਆਰਬੰਦ ਗੈਂਗਸਟਰਾਂ ਨੇ ਆਟੋ ਚਾਲਕ ਦੀਆਂ ਅੱਖਾਂ ਵਿੱਚ ਸਪਰੇਅ ਛਿੜਕਾ ਕੇ ਆਟੋ ਰੁਕਵਾਇਆ ਅਤੇ ਪੁਲਿਸ ਮੁਲਾਜ਼ਮਾਂ ਨੂੰ ਪਿਸਤੌਲ ਦਿਖਾ ਕੇ Harwinder Monu ਨੂੰ ਨਾਲ ਲੈ ਗਏ। ਮੌਕੇ ਤੇ ਪੁੱਜੇ ਡੀਐਸਪੀ ਸੁੱਚਾ ਸਿੰਘ ਮੁਤਾਬਕ ਪੁਲਿਸ ਕਸਟਡੀ ਤੋਂ ਭੱਜੇ Harwinder Monu ਖਿਲਾਫ ਕਤਲ, ਨਸ਼ਾ ਤਸਕਰੀ ਅਤੇ ਨਜਾਇਜ਼ ਸ਼ਰਾਬ ਵੇਚਣ ਦੇ ਦੋਸ਼ਾਂ ਤਹਿਤ ਵੱਖ-ਵੱਖ ਮਾਮਲੇ ਦਰਜ ਨੇ। ਉਹਨਾਂ ਮੁਤਾਬਕ ਘਟਨਾ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
जी ਜਦੋਂ यहाँ पे ऑटो आया, उसमें से सवारियाँ भी निकली और बंदे भी निकले, ठीक है। पुलिस वाले भी ਉੱਥੇ ਨਾਲ बैठे थे, वो भी निकले दो। फिर फोर व्हीलर इतने गड्डी आई, गड्डी में से बंदे निकले, वो बंदे ਨੂੰ लेके चल गए। पिस्टन था ਉਹਦੇ हाथ में, पुलिस वाले को ऊपर रखा पिस्टन। हाँ जी, ਇੰਨੀ ਗੱਲ देखी बस। थे एक ने प्रेशर मारा, एक के हाथ में पिस्टन थी बस। ऑटो थे। हाँ, वो बेहोश वही मिर्चा मुर्चा वाला जड़ा होता है, आंखों में ला दो तो मिर्चा लगने लगती है, वो वो दे करके सारी सवारियाँ दौड़ने लगी।
ਦੇ ਦੋ ਜਵਾਨ ਅ, ਅ, ਪੁਲਿਸ ਕਾਂਸਟੇਬਲ ਵਿਜੇ ਕੁਮਾਰ ਤੇ ਸੁਨੀਲ ਕੁਮਾਰ, ਇੱਕ ਹਰਵਿੰਦਰ ਸਿੰਘ ਏਲੀਅਸ ਮੰਨੂ ਨਾਂ ਦੇ ਬੰਦੇ ਨੂੰ ਅ, ਅ, ਉੱਥੋਂ ਜੁਡੀਸ਼ੀਅਲ ਕਸਟਡੀ ਹੁਸ਼ਿਆਰਪੁਰ ਤੋਂ ਜੇਲ੍ਹ ਤੋਂ ਲੈ ਕੇ Batala ਇੱਕ ਐਕਸਾਈਜ਼ ਐਕਟ ਦਾ ਮੁਕੱਦਮਾ ਉਹਦੇ ਵਾਸਤੇ ਪੇਸ਼ ਕਰਾਉਣ ਆ ਰਹੇ ਸੀਗੇ। ਉਹ ਆਏ ਬਾਈ ਬੱਸ ਆਏ ਆ, ਬੱਸ ਤੋਂ ਉਤਰ ਕੇ ਤਾਂ ਉਹਨਾਂ ਨੇ ਆਟੋ ਲਿਆ, ਆਟੋ ਲੈ ਕੇ ਤੇ ਜਦੋਂ ਰੇਲਵੇ ਫਾਟਕ ਤੋਂ ਥੋੜ੍ਹਾ ਅੱਗੇ ਗਏ ਆ, ਉੱਥੋਂ ਇੱਕ ਆਈ ਟੈਨ ਕਾਰ ਨੇ ਆ ਕੇ ਉਹਨਾਂ ਦੇ ਕੋਲ ਜਿਹੜੇ ਚਾਰ ਜਾਂ ਪੰਜ ਨੌਜਵਾਨ ਉਹਨਾਂ ਨੇ ਦੱਸਦੇ ਆ, ਉਹਨਾਂ ਨੇ ਇਹਨਾਂ ਦੇ ਕੋਲੋਂ ਜਿਹੜਾ ਅਕਿਊਜ਼ ਆ ਉਹਨੂੰ ਛੁਡਾ ਕੇ ਲੈ ਗਏ ਕਸਟਡੀ ਚੋਂ। ਉਹਨਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਤੇ ਪਿਸਤੌਲ ਵਿਖਾ ਕੇ ਛੁਡਾ ਕੇ ਲੈ ਕੇ ਗਏ ਆ।
ਨਹੀਂ, ਕਹਿੰਦੇ ਸਪਰੇਅ ਵੀ ਕੀਤਾ ਫੇਸ ਤੇ।
ਉਸ ਤੋਂ ਪਹਿਲਾਂ ਉਹਨਾਂ ਨੇ ਕੋਈ ਸਪਰੇਅ ਮਾਰੀ ਆ ਜਾਂ ਚਿੱਲੀ ਸਪਰੇਅ ਸ਼ਾਇਦ, ਜਾਂ ਕੋਈ ਜਿਹਦੇ ਨਾਲ ਇਹਨਾਂ ਦੀਆਂ ਅੱਖਾਂ ਜਿਹੜੀਆਂ ਉਹ ਇਹਨਾਂ ਦੀਆਂ ਨਹੀਂ, ਆਟੋ ਡਰਾਈਵਰ ਦੇ ਉੱਤੇ ਮਾਰੀ ਆ।
ਅੱਛਾ, ਆਟੋ ਡਰਾਈਵਰ।
ਆਟੋ ਡਰਾਈਵਰ ਦੀ ਅੱਖ ਦੇ ਉੱਤੇ ਸਪਰੇਅ ਪੈ ਗਈ, ਉਹਨੇ ਆਟੋ ਰੋਕਤਾ, ਉਹਨਾਂ ਗੱਡੀ ਅੱਗੇ ਲਾ ਕੇ ਇਹਨਾਂ ਕੋਲੋਂ ਅਕਿਊਜ਼ ਛੁਡਾ ਕੇ ਲੈ ਗਏ। ਨਹੀਂ, ਦੇਖਦੇ ਹਾਂ ਜੋ ਉਹਦੇ ਫੈਕਟਸ ਵੈਰੀਫਾਈ ਕਰਕੇ ਜੇ ਬਣਦੀ ਆ ਤੇ ਫਿਰ ਜ਼ਰੂਰ ਕਰਾਂਗੇ।